ਇਸ ਕਰਕੇ ਅਸੀਂ ਇਸ ਬੁਲਡੋਜ਼ਰ ਸਿਸਟਮ ਨੂੰ ਕਿਸੇ ਹੱਦ ਤੱਕ ਵੀ ਸਹੀ ਨਹੀਂ ਮੰਨਦੇ। ਅਕਾਲੀ ਕਾਂਗਰਸੀਆਂ ਨੇ ਜਿਹੜਾ ਨਸ਼ਾ ਉਹ ਖਤਮ ਨਹੀਂ ਕੀਤਾ ਤੇ ਅਕਾਲੀ ਕਾਂਗਰਸੀਆਂ ਨੂੰ ਲੋਕਾਂ ਨੇ ਚੱਲਦਾ ਕਰਤਾ ਸੀ। ਜਦੋਂ ਆਧਾਰ ਕਾਰਡ ਬਣਾਉਣੇ ਸੀ, ਉਦੋਂ ਉਹ ਪੰਜਾਬੀ ਸੀ। ਜੋ ਉਹਨਾਂ ਦੇ ਘਰ ਜਦੋਂ ਢਾਉਣ ਦੀ ਵਾਰੀ ਆ ਗਈ ਲੋਕਾਂ ਦੀ ਵਾਹ ਵਾਹ ਖੱਟਣ ਵਾਸਤੇ, ਤੇ ਅੱਜ ਉਹ ਪ੍ਰਵਾਸੀ ਮਜ਼ਦੂਰ ਉਹਨਾਂ ਨੂੰ ਕਿਹਾ ਜਾ ਰਿਹਾ।
ਜਿਵੇਂ ਕੋਟਕਪੂਰੇ ਦੇ ਵਿੱਚ ਬਲਡੋਜ਼ਰ ਦੇ ਤਹਿਤ ਲੋਕਾਂ ਦੀਆਂ ਝੁੱਗੀਆਂ ਝੌਂਪੜੀਆਂ ਢਾਹੀਆਂ ਗਈਆਂ ਮਜ਼ਦੂਰਾਂ ਦੀਆਂ, ਤੇ ਕੀ ਲੱਗਦਾ ਕਿ ਇਹ ਨਫ਼ਰਤ ਦੀ ਸਿਆਸਤ ਨਹੀਂ ਖੇਡੀ ਜਾ ਰਹੀ ਕਿ ਲੋਕਾਂ ਨੂੰ, ਮਜ਼ਦੂਰਾਂ ਨੂੰ ਭਈਏ ਕਹਿ ਕੇ ਨਵਾਜਿਆ ਜਾ ਰਿਹਾ? ਕੀ ਲੱਗਦਾ ਕਿ ਇਹ ਸਿਆਸਤ ਹੈ, ਇੱਕ ਨਫ਼ਰਤੀ ਸਿਆਸਤ ਹੈ?
ਦੇਖੋ ਜੀ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਇਹ ਬਿਲਕੁਲ ਇੱਕ ਨਫ਼ਰਤ ਦੀ ਸਿਆਸਤ ਹੀ ਆ। ਤੇ ਨਾਲ ਹੀ ਜਦੋਂ ਉਹਨਾਂ ਦੀਆਂ ਵੋਟਾਂ ਲੋਕਾਂ ਦੀਆਂ ਬਣਾਉਣੀਆਂ ਸੀ, ਉਦੋਂ ਉਹ ਪੰਜਾਬੀ, ਨਾਲ ਹੀ ਜਿਹੜਾ ਇਹ ਬੁਲਡੋਜ਼ਰ ਸਿਸਟਮ ਇੱਥੇ ਇਹਨਾਂ ਨੇ ਚਲਾਇਆ ਹੋਇਆ, ਇਹ ਸਾਡੇ ਲੋਕਾਂ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਪ੍ਰਭਾਵ ਬਣਾਉਣਾ ਚਾਹੁੰਦੇ ਵੀ ਪੰਜਾਬ ਸਰਕਾਰ ਜਿਹੜੇ ਬੁਲਡੋਜ਼ਰਾਂ ਨਾਲ ਲੋਕਾਂ ਦੇ ਘਰ ਢਾਹ ਰਹੀ ਹੈ, ਉਹ ਠੀਕ ਆ। ਤੁਸੀਂ ਦੇਖੋ ਕਿ ਇਹੀ ਨਸ਼ੇ ਵਾਲਿਆਂ ਦਾ ਬਹਾਨਾ ਬਣਾ ਕੇ ਸ਼ੁਰੂ ਕੀਤਾ ਹੋਇਆ ਪੰਜਾਬ ਸਰਕਾਰ ਨੇ ਜਿਹੜਾ ਬੁਲਡੋਜ਼ਰ ਸਿਸਟਮ, ਤੇ ਉਹੀ ਬੁਲਡੋਜ਼ਰ ਸਾਡੇ ਟਿੱਕਰੀ ਤੇ ਤੇ ਖਨੌਰੀ ਤੇ ਚੱਲਿਆ।
ਜੀ।
ਉਹ ਸ਼ੰਭੂ ਤੇ ਖਨੌਰੀ ਤੇ, ਤੇ ਜਦੋਂ ਸ਼ੰਭੂ ਤੇ ਖਨੌਰੀ ਤੇ ਜਿਹੜਾ ਕਿਸਾਨਾਂ ਦੇ ਵੱਡੀ ਪੱਧਰ ਤੇ ਜਿਹੜੇ ਘਰ ਆ, ਜਿਹੜੇ ਉਹ ਬਣਾਏ ਹੋਏ ਸੀਗੇ ਉਹਨਾਂ ਦੇ, ਉਹ ਤਹਿਸ ਨਹਿਸ ਕੀਤੇ ਗਏ। ਉਥੋਂ ਕਰੋੜਾਂ ਰੁਪਈਆਂ ਦਾ ਸਮਾਨ ਜਿਹੜਾ ਉਹ ਗਾਇਬ ਕੀਤਾ ਗਿਆ ਸਰਕਾਰ ਵੱਲੋਂ ਤੇ ਪੁਲਿਸ ਵੱਲੋਂ। ਬਹੁਤ ਸਾਰੇ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਜਿਹੜੇ ਉਹ ਸਰਕਾਰ ਦੇ ਐਮਐਲਏਆਂ ਦੇ ਚਹੇਤਿਆਂ ਦੇ ਘਰੋਂ ਮਿਲੇ, ਬਹੁਤ ਸਾਰਾ ਸਮਾਨ ਜਿਹੜੀ ਉਥੋਂ ਪੁਲਿਸ ਚੱਕ ਕੇ ਲੈ ਗਈ। ਤੇ ਇਹ ਉਸ ਬੁਲਡੋਜ਼ਰ ਸਿਸਟਮ ਨੂੰ ਅਸੀਂ ਸਹੀ ਨਹੀਂ ਮੰਨਦੇਗੇ। ਇਹ ਬੁਲਡੋਜ਼ਰ ਸਿਸਟਮ ਜਿਹੜਾ ਆਖਰ ਨੂੰ ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਨੇ ਉਹਨਾਂ ਵੱਲ ਨੂੰ ਸੇਧਿਤ ਹੋਣਾ। ਅਸੀਂ ਜੋ ਦੱਸਿਆ ਨੌਜਵਾਨ ਭਾਰਤ ਸਭਾ ਵੱਲੋਂ ਤਿੰਨ ਤਰੀਕੇ ਦੱਸੇ ਨੇ, ਜੇ ਨਸ਼ਾ ਖਤਮ ਕਰਨਾ ਤੇ ਉਹ ਤਿੰਨਾਂ ਤਰੀਕਿਆਂ ਨੂੰ ਜੇ ਵਰਤਿਆ ਜਾਊਗਾ ਤੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਣਾ। ਜੇ ਬੁਲਡੋਜ਼ਰ ਸਿਸਟਮ ਚਲਾ ਕੇ ਕਵਾਂਗੇ ਨਸ਼ਾ ਖਤਮ ਕਰ ਲਾਂਗੇ, ਤੇ ਲੱਗਦਾ ਨਹੀਂ ਕਿ ਇਸ ਢੰਗ ਤਰੀਕੇ ਨਾਲ ਨਸ਼ਾ ਖਤਮ ਹੋਊਗਾ, ਕਿਉਂਕਿ ਪੰਜਾਬ ਸਰਕਾਰ ਦੇ ਜਿਹੜਾ 3 ਸਾਲ ਦਾ ਕਾਰਜਕਾਲ ਜਿਹੜਾ ਸਮਾਪਤ ਹੋਇਆ ਤੇ ਚੌਥੇ ਸਾਲ ਦੇ ਵਿੱਚ ਜਿਹੜਾ ਉਹਨਾਂ ਨੇ ਪ੍ਰਵੇਸ਼ ਕੀਤਾ ਹੋਇਆ, ਉਹ ਇਹਨਾਂ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੀ ਅਜਿਹਾ ਨਹੀਂ ਕਰ ਸਕੇ ਕਿ ਜਿਹਦੇ ਨਾਲ ਲੋਕ ਖੁਸ਼ ਹੋਣ।
ਜੀ।
ਲੋਕਾਂ ਦੇ ਧੀਆਂ ਪੁੱਤ ਨਸ਼ੇ ਤੋਂ ਦੁਖੀ ਆ, ਉਹਨਾਂ ਨੇ ਲੋਕਾਂ ਦੀ ਦੁੱਖ ਦੀ ਰਗ ਤੇ ਜਿਹੜਾ ਹੱਥ ਰੱਖਿਆ ਤੇ ਲੋਕਾਂ ਨੂੰ ਲੱਗਦਾ ਕਿ ਸਾਡੇ ਬੱਚੇ ਬਚਣੇ ਚਾਹੀਦੇ ਆ, ਜੇ ਨਸ਼ਾ ਤਸਕਰਾਂ ਦੇ ਘਰ ਡਿੱਗਦੇ, ਕੁਛ ਹੁੰਦਾ, ਜਿਵੇਂ ਮਰਜ਼ੀ ਹੋਵੇ।
ਜੀ।
ਇਸੇ ਤੋਂ ਦੁਖੀ ਹੋ ਕੇ ਹੀ ਤਾਂ ਇਹਨਾਂ ਦੀ ਸਰਕਾਰ ਬਣਾਈ ਲੋਕਾਂ ਨੇ। ਤੇ ਰਹਿਣੀ ਇਹ ਪੰਜਾਬ ਸਰਕਾਰ ਜਿਹੜੀ ਹੁਣ ਮੌਜੂਦਾ ਭਗਵੰਤ ਮਾਨ ਦੀ, ਇਹ ਵੀ ਨਹੀਂਗੀ, ਇਹਨੂੰ ਵੀ ਲੋਕ ਚੱਲਦਾ ਕਰਨ ਲਈ ਤਿਆਰ ਬੈਠੇ ਨੇ, ਕਿਉਂਕਿ ਜਿਹੜਾ ਇਹਨਾਂ ਨੇ ਬੁਲਡੋਜ਼ਰ ਸਿਸਟਮ ਚਲਾਇਆ, ਉਹ ਇਕੱਲੇ ਨਸ਼ਾ ਤਸਕਰਾਂ ਤੇ ਨਹੀਂ, ਉਹ ਮਜ਼ਦੂਰਾਂ ਤੇ ਵੀ ਤੇ ਕਿਸਾਨਾਂ ਤੇ ਵੀ ਜਿਹੜਾ ਲਗਾਤਾਰ ਉਹ ਚਲਾਇਆ ਜਾ ਰਿਹਾ।
ਜੋ ਕੋਟਕਪੂਰਾ ਘਟਨਾ ਹੋਈ ਆ, ਉਸ ਦੇ ਵਿੱਚ ਬੁਲਡੋਜ਼ਰ ਸਿਸਟਮ ਜਿਹੜਾ ਚੱਲਿਆ, ਉਹਦੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਬੋਲਣਾ ਚਾਹੀਦਾ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਬਹੁਤ ਸਾਰੇ ਕਿਸਾਨ ਮਜ਼ਦੂਰ ਉਹਨਾਂ ਮਜ਼ਦੂਰਾਂ ਦੇ ਪੱਖ ਦੇ ਵਿੱਚ ਆ ਰਹੇ ਨੇ।
ਬਹੁਤ ਸਾਰੇ ਲੋਕ ਇਹ ਚਾਹੁੰਦੇ ਨੇ ਕਿ ਜਿਹੜਾ ਕੋਟਕਪੂਰੇ ਦੇ ਵਿੱਚ ਜੋ ਘਟਨਾ ਵਾਪਰੀ ਆ, ਜਿਹੜੇ ਉੱਥੇ ਮਜ਼ਦੂਰਾਂ ਦੇ ਘਰ ਜਿਹੜੇ ਬੁਲਡੋਜ਼ਰ ਚਲਾ ਕੇ ਤਹਿਸ ਨਹਿਸ ਕੀਤੇ ਆ, ਵੀ ਉਹਨਾਂ ਨੂੰ ਜਿਹੜੇ ਬਦਲਵੀਂ ਜਗ੍ਹਾ ਦਾ ਪ੍ਰਬੰਧ ਉਹਨਾਂ ਵਾਸਤੇ ਕਰਵਾਉਣ ਦੇ ਲਈ ਲੋਕ ਆਵਾਜ਼ ਉਠਾ ਰਹੇ ਨੇ। ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਜਿਹੜਾ ਉਹਨਾਂ ਦਾ ਘਰ-ਬਾਰ ਉੱਥੋਂ ਤੋੜਿਆ ਗਿਆ, ਉਹਨਾਂ ਦਾ ਸਮਾਨ ਉੱਥੋਂ ਚੱਕਿਆ ਗਿਆ, ਉਹਦਾ ਮੁਆਵਜ਼ਾ ਜਿਹੜਾ ਪ੍ਰਸ਼ਾਸਨ ਨੂੰ ਉਹ ਭਰਨਾ ਚਾਹੀਦਾ, ਕਿਉਂਕਿ ਉਹ ਲੋਕ ਜਿਹੜੇ ਬੋਲ ਰਹੇ ਨੇ ਉਹ ਇਹ ਮੰਨ ਰਹੇ ਨੇ ਕਿ ਉਹ ਪ੍ਰਵਾਸੀ ਮਜ਼ਦੂਰ ਨਹੀਂਗੇ, ਉਹ ਹੁਣ ਪੰਜਾਬ ਦੇ ਵਾਸੀ ਨੇ। ਪੰਜਾਬ ਦੇ ਵਿੱਚ ਹੀ ਉਹਨਾਂ ਦੀਆਂ ਵੋਟਾਂ ਬਣੀਆਂ, ਪੰਜਾਬ ਦੇ ਵਿੱਚ ਹੀ ਉਹਨਾਂ ਦੇ ਆਧਾਰ ਕਾਰਡ ਬਣੇ ਨੇ। ਜੇ ਉਹਨਾਂ ਤੇ ਕਾਰਵਾਈ ਕਰਨੀ, ਆਪਾਂ ਪਹਿਲਾਂ ਵੀ ਕਿਹਾ, ਫਿਰ ਜਿਨ੍ਹਾਂ ਨੇ ਉਹਨਾਂ ਦੇ ਆਧਾਰ ਕਾਰਡ ਬਣਾਏ, ਜਿਨ੍ਹਾਂ ਨੇ ਉਹਨਾਂ ਦੀਆਂ ਵੋਟਾਂ ਬਣਾਈਆਂ, ਜਿਨ੍ਹਾਂ ਨੇ ਉਹਨਾਂ ਤੋਂ ਵੋਟਾਂ ਪਵਾਈਆਂ, ਉਹ ਸਾਰੇ ਦੇ ਸਾਰੇ ਜੇਲ੍ਹ 'ਚ ਡੱਕਣੇ ਚਾਹੀਦੇ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸ਼ੁਕਰੀਆ।